ਅਸਲਾਮੁਆਲਿਕ ਮੈਂ ਮਿਲਕਾਨੀਆ ਸੇ ਠੀਕ ਠਾਕ ਹੈ ਅੱਜ ਦਿਨ ਆਦੇ ਚਾਰਦੀ ਕਲਾਚ ਹੋ ਗਏ ਸਨ ਸਿੰਘ ਉਸਕੀ ਇੰਜੀ ਅਜੀ ਕਥਾ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਵਧੀਆ ਹੈ ਖੈਰ ਆਪਾਂ ਚੱਲ ਜਾਈਏ ਦੀ ਹਤਾ ਤੇ ਬਾਜ ਕਰਨੇ ਇਸੇ ਗੱਲ 바 ਤੇ ਕਦੇ ਸ਼ੁਰੂ ਕਰਨ ਤੋਂ ਪਰ ਸਾਰੇ ਵੀਰਾਂ ਪਰ ਮੇਰੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਦੇ ਤੇ ਆਪਾਂ ਚੱਲ ਜਾਈਏ ਦੀ ਕਥਾ ਹੁਣ ਜਿਹੜਾ ਨੁਕਤਾ ਮੈਂ ਬਿਆਨ ਕਰਨ ਲੱਗਾ ਉਸ ਨੂੰ ਬੜੇ ਧਿਆਨ ਨਾਲ ਸੁਣਨਾ ਦੇਣ ਵਾਲਿਆਂ ਦਾ ਇਤਿਹਾਸ ਹੈ ਖਾਣ ਵਾਲਿਆਂ ਦਾ ਇਤਿਹਾਸ ਹੈ ਇਹ ਦੇਣ ਵਾਲੇ ਤਿੰਨ ਤਰ੍ਹਾਂ ਦੇ ਹੁੰਦੇ ਨੇ ਭਗਤ ਸੂਰਵੇਦ ਤੇ ਦਾਨੀ ਖਾਣ ਵਾਲੇ ਵੀ ਤਿੰਨ ਤਰ੍ਹਾਂ ਦੇ ਹੁੰਦੇ ਨੇ ਡਕਾਇਤ ਕਾਤਲ ਤੇ ਦੁਰਾਚਾਰੀ ਐਸਾ ਦੇਖਿਆ ਗਿਆ ਤਿੰਨੇ ਹੀ ਔਗਣ ਇੱਕੋ ਹੀ ਮਨੁੱਖ ਦੇ ਸਨ ਉਸ ਨੇ ਜਾਨ ਵੀ ਖੋ ਲਈ ਉਸ ਨੇ ਇੱਜ਼ਤ ਵੀ ਲੁੱਟ ਲਈ ਉਸ ਨੇ ਧਨ ਵੀ ਲੁੱਟ ਲਿਆ ਇੱਕੋ ਹੀ ਮਨੁੱਖ ਇਹ ਕਾਤਲ ਵੀ ਸੀ ਤੇ ਡਕਾਇਤ ਵੀ ਸੀ ਤੇ ਦੋਰਾਚਾਰੀ ਵੀ ਸੀ ਤਿੰਨੇ ਔਗਣ ਇੱਕੋ ਮਨੁੱਖ ਦੇ ਚ ਦੇਖੇ ਗਏ ਨੇ ਦੇਖੇ ਗਏ ਨੇ ਸੰਸਾਰ ਦੇ ਇਤਿਹਾਸ ਦੇ ਚ ਖਲਾ ਮੌਜੂਦ ਸੀ ਤਿੰਨੇ ਗੁਣ ਕਿਸੇ ਇੱਕ ਮਨੁੱਖ ਦੇ ਚ ਨਹੀਂ ਸੰਨ ਉਹ ਸੂਰ ਬੇਰ ਵੀ ਹੋਵੇ ਉਹ ਭਗਤ ਵੀ ਹੋਵੇ ਤੇ ਉਹ ਦਾਨੀ ਵੀ ਹੋਵੇ ਸੰਸਾਰ ਦੇ ਇਤਿਹਾਸ ਦੇ ਚ ਇਹ ਖਲਾ ਮੌਜੂਦ ਸੀ ਖਾਲੀ ਪਰ ਮੌਜੂਦ ਸੀ ਇਸ ਖਾਲੀ ਪੰਨੋ ਜਿਸ ਨੇ ਭਰਿਆ ਉਸੇ ਦਾ ਨਾਮ ਹੈ ਧਨ ਗੁਰੂ ਗੋਬਿੰਦ ਸਿੰਘ ਧਨ ਗੁਰੂ ਗੋਬਿੰਦ ਸਿੰਘ ਉਹ ਭਗਤ ਐਸਾ ਹੈ ਅਗਰ ਅੰਮ੍ਰਿਤ ਵੇਲਾ ਹੋ ਗਿਆ ਭਾਵੇਂ ਗੋਲੀਆਂ ਦੀ ਬਾਰਿਸ਼ ਹੋ ਰਹੀ ਹੋਵੇ ਤਾਂ ਵੀ ਉਹਦੀ ਸਮਾਦੀ ਲੱਗ ਜਾਂਦੀ ਰਬ ਨਾਲ ਸੁਰਤ ਜੁੜ ਜਾਂਦੀ ਉਹ ਸੂਰਬੀਰ ਐਸਾ ਹੈ ਭਾਵੇਂ ਲੱਖਾਂ ਦਾ ਘੇਰਾ ਪੈ ਜਾਏ ਤਾਵੇਂ ਹੌਸਲਾ ਨਹੀਂ ਹਾਰਦਾ ਹੌਸਲੇ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖਾਂ ਮਾਲਵੇ ਦੀ ਧਰਤੀ ਦੇਚ ਜਦ ਔਰੰਗਜ਼ੇਬ ਦੇ ਤਿੰਨ ਐਲਕਾਰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲੇ ਨੇ ਇਹ ਨੇਕ ਨੀਅਤ ਵਾਲੇ ਸਨ ਇਹਨਾਂ ਨੇ ਅਨੇਤਵਾਲੇ ਬੰਦੇ ਭੇਜ ਰਏ ਭੇਜੇ ਸਨ ਸਤਗੁਰ ਦੀ ਖੋਜ ਕਰੋ ਔਰੰਗਜ਼ੇਬ ਦੇ ਬਾਕੀ ਅਹਲਕਾਰ ਵੀ ਲਭ ਰਹੇ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਨੰਦਪੁਰ ਸਾਹਿਬ ਤੋਂ ਜਦ ਚਲੇ ਹਨ ਸੁਮੇ ਲਭ ਰਹੇ ਸਨ ਇਹ ਤਨੇ ਵੀ ਲਭ ਰਹੇ ਸਨ ਪਰ ਇਹ ਨੇਕ ਨੀਅਤ ਰੱਖਦੇ ਸਨ ਬੇ ਟੰਡੇ ਦੇ ਕੋਲੋਂ ਇਹਨਾਂ ਨੂੰ ਇਹਨਾਂ ਦੇ ਅਹਲਕਾਰਾਂ ਨੇ ਦੱਸ ਦਿੱਤਾ ਵੇ ਸਤਿਗੁਰ ਉਸ ਧਰਤੀ ਤੋਂ ਲੰਘ ਕੇ ਔਰ ਇਸ ਰਸਤੇ ਦੇ ਰਾਹੀਂ ਸ਼ਾਇਦ ਰਾਜਸਥਾਨ ਜਾ ਪਿਤਨੇ ਐਲਕਾਰ ਮਿਲੇ ਨੇ ਇਹਨਾਂ ਨੇ ਪਹਿਲੇ ਇਸਲਾਮੀ ਢੰਗ ਨਾਲ ਸਤਿਗੁਰ ਨੂੰ ਸਲਾਮ ਕੀਤੀ ਹੈ ਔਰ ਆਖਿਆ ਮਹਾਰਾਜ ਸਾਡੀ ਅਕੀਦਤ ਹੈ ਅਕੀਦਤ ਕਹਿੰਦੇ ਨੇ ਸ਼ਰਧਾ ਨੂੰ ਅਸੀਂ ਤੁਹਾਡੇ ਵਿੱਚ ਅਕੀਦਤ ਰੱਖਦੇ ਹਾਂ ਸ਼ਰਧਾ ਰੱਖਦੇ ਹਾਂ ਸਾਡੇ ਤੇ ਸ਼ੱਕ ਨਾ ਕਰਨਾ ਸਾਡਾ ਸਲਾਮ ਵਾਕਈ ਸਲਾਮ ਹੈ ਸਾਡੀ ਅਕੀਦਤ ਹੈ ਸਾਡੀ ਸ਼ਰਤ ਹੈ ਅਸੀਂ ਚਾਹਦੇ ਹਾਂ ਸੁਲਾਹ ਹੋ ਜਾਏ ਬਹੁਤ ਖੂਨ ਖਰਾਬਾ ਹੋ ਗਿਆ ਹੁਣ ਹੋਰ ਨਾ ਹੋਵੇ ਸਤਿਗੁਰ ਕਹਿੰਦੇ ਨੇ ਅੰਦਰ ਹਰ ਵਕ ਦੀ ਸੁਲਾਹੀ ਸੁਲਾਇ ਕਰੋ ਪਤਾ ਹੋਤੇ ਨੇ ਕਈ ਕਹਿਣ ਲੱਗੇ ਮਹਾਰਾਜ ਤੁਸੀਂ ਹਾਰ ਮੰਨ ਲਓ ਅਸੀਂ ਸੁਲਾਹ ਕਰਾ ਦੇਣੇ ਸਤਿਗੁਰੂ ਕਹਿੰਦੇ ਨੇ ਇਹ ਨਹੀਂ ਹੋ ਸਕਦਾ। ਹੁਣ ਪਤਾ ਹੈ ਉਹ ਤਿੰਨੇ ਕੀ ਕਹਿੰਦੇ ਨੇ ਹਾਰ ਤੇ ਹੋ ਗਈ ਹੈ। ਤੁਹਾਡੇ ਸਾਰੇ ਕਿਲੇ ਢਾ ਦਿੱਤੇ ਗਏ ਨੇ। ਤੁਹਾਡੀ ਸਾਰੀ ਫੌਜ ਮਾਰ ਦਿੱਤੀ ਗਈ ਹੈ। ਤੁਹਾਡੇ ਨਾਲ ਇੱਕ ਸਿੰਘ ਵੀ ਇਸ ਵਕਤ ਨਹੀਂ। ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਹੈ। ਤੁਹਾਡੇ ਕੋਲੇ ਇਸ ਵਕਤ ਤੁਹਾਡੀ ਤਲਵਾਰ ਵੀ ਨਹੀਂ ਹੈ। ਔਰ ਸਾਨੂੰ ਜਿੱਥੇ ਤੱਕ ਪਤਾ ਚਲੇ ਤੁਸੀਂ 2 ਦਿਨ ਦਾ ਭੋਜਨ ਵੀ ਨਹੀਂ ਛਕਿਆ ਤੁਹਾਡੇ ਪੇਟ ਦੇ ਵਿੱਚ ਅੰਨ ਵੀ ਨਹੀਂ ਹੈ ਤੁਹਾਡੀ ਜੇਬ ਦੇ ਵਿੱਚ ਧਨ ਵੀ ਨਹੀਂ ਹੈ ਤੁਹਾਡੇ ਨਾਲ ਕੋਈ ਸਾਥੀ ਵੀ ਨਹੀਂ ਹੈ ਜਦ ਕੁਝ ਵੀ ਨਹੀਂ ਹੈ ਤੇ ਹਾਰ ਦੀਆਂ ਸਾਰੀਆਂ ਨਿਸ਼ਾਨੀਆਂ ਮੌਜੂਦ ਨੇ ਤੁਸੀਂ ਸੰਤ ਤੇ ਸੰਤ ਨੂੰ ਸਚਾਈ ਕਬੂਲ ਕਰ ਲੈਣੀ ਚਾਹੀਦੀ ਹੈ ਹਾਰ ਹੋ ਗਈ ਹੈ ਤੁਸੀਂ ਕਬੂਲ ਕਰ ਲੋ ਸੇ ਸੁਲਾ ਕਰਾ ਦੇਣੇ ਮਹਾਰਾਜ ਜੀ ਕਹਿੰਦੇ ਨੇ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੇ ਹੋਰ ਗੱਲ ਹੈ ਤੇ ਦੂਸਰਾ ਤੁਸੀਂ ਇਹ ਵੀ बार-बार ਨਾਖੋ ਮੇਰੇ ਕੋਲ ਕੁਝ ਨਹੀਂ ਕੁਝ ਨਹੀਂ ਹੈ ਕੁਝ ਹੈ ਇਹ ਤਿੰਨੇ ਥੋੜੇ ਜਿਹੇ ਠਟਕੇ ਨੇ ਹੈ ਫਿਰ ਵੀ ਵਿੱਚੋਂ ਇੱਕ ਨੇ ਕਿਹਾ ਮਹਾਰਾਜ ਤੁਹਾਡੇ ਹੱਥ ਦੇ ਚਮਲਾ ਚੰਗੀ ਲੱਗਦੀ ਹੈ ਤੁਹਾਡੇ ਹੱਥ ਦੇ ਤਸਬੀ ਚੰਗੀ ਲੱਗਦੀ ਹੈ ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ ਹੁਣ ਜੋ ਕੁਝ ਸਤਿਗੁਰੂ ਕਹਿੰਦੇ ਨੇ ਮੈਂ ਸਤਿਗੁਰਾਂ ਦਾ ਹੀ ਬੋਲ ਤੁਹਾਡੇ ਸਾਹਮਣੇ ਰੱਖਾਂ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਕਹਿੰਦੇ ਨੇ ਬਾਲਾ ਚਾਰ ਗਈ ਦਰਮਿਆ ਆਮਦਮ ਬ ਤਦ ਬੀ ਰੋ ਤੇ ਰੋ ਤਫੰਗ ਆਮਦਮ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਰਬੀ ਫਾਰਸੀ ਇਹ ਸੰਸਕ੍ਰਿਤ ਦੇ ਮਹਾ ਪੰਡਿਤ ਸਨ ਜਾਬ ਸਾਹਿਬ ਤਿੰਨਾ ਭਾਸ਼ਾਵਾਂ ਦਾ ਸੰਗਮ ਹੈ ਇਸ ਵਾਸਤੇ ਜਾਬ ਸਾਹਿਬ ਔਖੀ ਬਾਣੀ ਹੈ ਅਰਬੀ ਫਾਰਸੀ ਸੰਸਕ੍ਰਿਤ ਦਾ ਸੰਗਮ ਹੈ ਇੱਕੋ ਇੱਕ ਪੰਕਤੀ ਚ ਤਿੰਨੇ ਬਾਦਸ਼ਾਹ ਆ ਜਾਣਗੇ ਔਖਾ ਬਨਾ ਚਾਰ ਗਈ ਦਰਮਿਆ ਆਵਦਮ ਬ ਤਦ ਬੀਰੋ ਤੀਰੋ ਤੋਫੰਗ ਆਵਦਮ ਇਹ ਔਰੰਗਜ਼ੇਬ ਦੇ ਇਲਕਾਰੋ ਸੁਣ ਲਓ ਮੈਂ ਲਾਚਾਰ ਹੋ ਕੇ ਦਲਵਾਰ ਚੁਕੀਏ ਖੁਸ਼ੀ ਨਾਲ ਨਹੀਂ ਦਲਵਾਰ ਚੁਕਣਾ ਮੇਰੀ ਖੁਸ਼ੀ ਨਹੀਂ ਹੈ ਰਬ ਨਾਲ ਜੁੜਨਾ ਤੇ ਜਗਤ ਨੂੰ ਜੋੜਨਾ ਮੇਰੀ ਖੁਸ਼ੀ ਹੈ ਦਲਵਾਰ ਚੁਕਣਾ ਮੇਰੀ ਮਜਬੂਰੀ ਹੈ ਮਜਬੂਰੀ ਹੈ ਕੀ ਮਜਬੂਰੀ ਹੈ ਦੂਸਰੀ ਪੰਕਤੀ 10 ਦਿਨ ਸਤਿਗੁਰ ਕੋਈ ਜ਼ਾਲਮ ਚੱਲਦੇ ਆ ਆਪਣੇ ਪੈਰਾਂ ਦੇ ਥੱਲੇ ਮਜ਼ਲੂਮ ਨੂੰ ਕਮਜ਼ੋਰ ਨੂੰ ਦੇਸ਼ ਨੂੰ ਤੇ ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾਵੇ ਮਿਟਾਵੇ ਇੱਕ ਮਜ਼ਬ ਦਾ ਤੇ ਕੰਮ ਹੀ ਰਿਹਾ ਹੈ ਸਾਰਾ ਅਫਗਾਨਿਸਤਾਨ ਬੋਧੀ ਸੀ ਅੱਜ ਨਹੀਂ ਹੈ ਬੋਧੀ ਸੀ ਉਜ਼ਬੇਕਿਸਤਾਨ ਤੁਰਕਮੇਨਿਸਤਾਨ ਇਰਾਨ ਸਾਰੇ ਦਾ ਸਾਰਾ ਆਰੀਆ ਸੀ ਹਿੰਦੂ ਸੀ ਅੱਜ ਨਹੀਂ ਹੈ इंडोनेशिया सारे ਦਾ ਸਾਰਾ ਹਿੰਦੂ ਸੀ ਅੱਜ ਨਹੀਂ ਹੈ ਇਸ ਸੰਬੰਧ ਵਿੱਚ ਵੀ ਕਵੀ ਸੰਤੋਖ ਸਿੰਘ ਨੇ ਜੋ ਕੁਝ ਕਿਹਾ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਮੁਖਤਸਰ ਮੈਂ ਅਰਜ਼ ਕਰਾਂ ਮਹਾਰਾਜ ਕਹਿੰਦੇ ਨੇ ਕੋਈ ਜ਼ਾਲਮ ਆਪਣੇ ਪੈਰਾਂ ਦੇ ਤਲੇ ਦੇਸ਼ ਦਾ ਧਰਮ ਦੇਸ਼ ਦੀ ਸੰਸਕ੍ਰਿਤੀ ਤੇ ਮਜ਼ਲੂਮਾਂ ਨੂੰ ਲਿਤਾੜੇ ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ ਵੀ ਆਪਣੇ ਪੈਰ ਰੋਕ ਤੇਰੇ ਕਦਮਾਂ ਦੇ ਥਲੇ ਦੇਸ਼ ਦੀ ਸੰਸਕ੍ਰਿਤੀ ਦੇਸ਼ ਦਾ ਧਰਮ ਔਰ ਮਜ਼ਲੂਮ ਲਿਤਾੜੇ ਜਾਂਦੇ ਨੇ ਤੂੰ ਆਪਣੇ ਕਦਮ ਰੋਕ ਜੇ ਉਹ ਆਪਣੇ ਕਦਮ ਨਹੀਂ ਰੋਕਦਾ ਮਹਾਰਾਜ ਕਹਿੰਦੇ ਨੇ ਉਹਦੇ ਕਦਮਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਮੈਂ ਆਪਣਾ ਧਰਮ ਸਮਝਦਾ ਚੋਂਕਾਰਜ਼ ਹਮਾਂ ਹੀ ਤੇਦਰ ਗੁਇਸਤ ਹਲਾਲਸ ਤ ਬੁਰਦੰਬ ਸ਼ਮਸ਼ੇਰ ਦਸ ਬੜੇ ਕੀਮਤੀ ਬੋ ਅਲਾਉਲਾ ਹੈ ਜਾਇਜ਼ ਹੈ ਬਸ ਬਗਤ ਤਲਵਾਰ ਚੁੱਕ ਲੈਣੀ ਤੇ ਜ਼ਾਲਮ ਦੇ ਕਦਮਾਂ ਨੂੰ ਰੋਕਣਾ ਪਰ ਪਤਾ ਐਹਲਕਾਰ ਬੜੇ ਸਿਆਣੇ ਸਨ ਮਹਾਰਾਜ ਹੁਣ ਤੇ ਤਲਵਾਰ ਵੀ ਕੋਈ ਨਹੀਂ ਤੁਹਾਡੇ ਕੋਲ ਨਹੀਂ ਹੈ ਹੁਣ ਬੈਤਰ ਹੋਵੇਗਾ ਜਦ ਹੈ ਹੀ ਨਹੀਂ ਕੁਝ ਹਾਰ ਮੰਨ ਲੋ ਹਾਰ ਮੰਨ ਲੋ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਗਰਾ ਵੇਖੋ ਮਹਾਰਾਜ ਕਹਿੰਦੇ ਨਾ ਬਾਰ-ਬਾਰ ਇਹ ਨਾਖੋ ਮੇਰੇ ਕੋਲ ਕੁਝ ਨਹੀਂ ਹੈ ਕੁਝ ਨਹੀਂ ਹੈ ਕੀ ਹੈ ਤਾਂ ਹੁਣ ਬੜੇ ਧਿਆਨ ਨਾਲ ਸੁਣਨਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਠੀਕ ਹੈ ਮੇਰੇ ਕੋਲ ਫੌਜ ਨਹੀਂ ਹੈ ਮੇਰੇ ਕੋਲ ਮਹਿਲ ਵੀ ਨਹੀਂ ਰਹਿ ਮੇਰੇ ਕੋਲ ਕਿਲੇ ਵੀ ਨਹੀਂ ਮੇਰੇ ਕੋਲ ਧਨ ਵੀ ਨਹੀਂ ਮੇਰੇ ਕੋਲ ਫੌਜ ਵੀ ਨਹੀਂ ਮੇਰੇ ਕੋਲ ਮੇਰੇ ਸਿੰਘ ਵੀ ਨਹੀਂ ਰਿਹਾ ਮੇਰੇ ਕੋਲ ਮੇਰਾ ਪਰਿਵਾਰ ਵੀ ਨਹੀਂ ਰਿਹਾ ਕਬੂਲ ਹੈ ਮੈਂ ਤਸ림 ਕਰਦਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਇਹ ਤੇ ਸਭ ਕੁਝ ਮੇਰੇ ਕੋਲ ਨਹੀਂ ਹੈ ਮੈਂ ਕਬੂਲ ਕਰਦਾ ਨਹੀਂ ਹੈ ਲੇਕਿਨ ਇਹ ਨਹੀਂ ਮੈਂ ਕਬੂਲ ਕਰਦਾ ਮੇਰੇ ਕੋਲ ਕੁਝ ਵੀ ਨਹੀਂ ਹੈ ਕੀ ਹੈ ਤੁਹਾਡੇ ਕੋਲ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਖੁਦਾਵੰਦ ਵਖਸ਼ੰਦਈ ਐਸ਼ਵਰਸ਼ ਮੇਰੇ ਹਿਰਦੇ ਚ ਖੁਦਾ ਬੈਠਾ ਹੈ ਜਿਤਨੇ ਚਿਰ ਤੱਕ ਖੁਦਾ ਦਾ ਨੂਰ ਮੇਰੇ ਹਿਰਦੇ ਚ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ ਇਹ ਤੇ ਖੁਦਾ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਮੇਰਾ ਖੁਦਾ ਮੇਰੇ ਨਾਲ ਹੈ ਹੁਣ ਧਿਆਨ ਦੇਣਾ ਉਹਨਾਂ ਐਲਕਾਰਾਂ ਨੇ ਸਿਆਣਪ ਵਰਤੀ ਤੁਸੀਂ ਸਾਨੂੰ ਇਤਨਾ ਹੀ ਲਿਖ ਕੇ ਦੇ ਦੋ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ ਅਸੀਸ ਨੂੰ ਆਧਾਰ ਬਣਾ ਕੇ 16 ਸਫਾਈ ਦਾ ਰਸਤਾ ਨਾ ਬਧਿਆ ਹੁਣ ਸਤਿਗੁਰਾਂ ਨੇ ਜੋ ਐਲਕਾਰਾਂ ਨੂੰ ਕਿਹਾ ਤੇ ਔਰੰਗਜ਼ੇਬ ਨੂੰ ਲਿਖ ਕੇ ਭੇਜਿਆ ਤੇ ਅਨਲ ਸੁਣਦਾ ਸਤਿਗੁਰ ਕਹਿੰਦੇ ਨਾ ਚਾਹ ਸ਼ੁੱਧ ਕੇ ਚੋਂ ਬੱਚਾ ਗਾਂ ਕੁਸ਼ਤਾ ਚਾ ਕੀ ਹੋਇਆ ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ ਕੀ ਹੋਇਆ ਚਹਾ ਸ਼ਬਦ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਇਹ ਸਤਿਗੁਰਾਂ ਦੀ ਆਪਣੀ ਬਾਣੀ ਹੈ ਸ੍ਰੀ ਮੁਕਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਚਹਾ ਸ਼ਬਦ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਕੇ ਬਾਥੀ ਬਮਾਂਦਸਤ ਪੇਚੀਦਾ ਮਾਰ ਅਜੇ ਪੇਚੀਦਾ ਸੱਪ ਮੌਜੂਦ ਹੈ ਪਤਾ ਸੱਪ ਕਿਉਂ ਕਹਿੰਦੇ ਨੇ ਉਹਨਾਂ ਦੇ ਨੱਚ ਮੁਗਲ ਸਿੱਖਾਂ ਨੂੰ ਸੱਪ ਹੀ ਕਹਿੰਦੇ ਸਨ ਇਹ ਮਾਰ ਮੇ ਰਫਤੇ ਇਹ ਮਾਰ ਮੇ ਆਮਦ ਇਹ ਸੱਪ ਆ ਰਿਹਾ ਹੈ ਇਹ ਸੱਪ ਜਾ ਰਿਹਾ ਹੈ ਸਿੱਖ ਨੂੰ ਸਿੱਖ ਨਹੀਂ ਕਹਿੰਦੇ ਸੀ ਮਾਰ ਕਹਿੰਦੇ ਸੀ ਮਹਾਰਾਜ ਕਹਿੰਦੇ ਨੇ ਅਸੀਂ ਜ਼ਾਲਮ ਦੇ ਲਈ ਦੁਸ਼ਟ ਦੇ ਲਈ ਜ਼ਹਿਰ ਹਾਂ ਅਸੀਂ ਮਜ਼ਲੂਮ ਦੇ ਲਈ ਅਸੀਂ ਦੇਸ਼ ਦੇ ਲਈ ਅੰਮ੍ਰਿਤ ਅਸੀਂ ਅੰਮ੍ਰਿਤ ਵੀ ਹਾਂ ਅਸੀਂ ਜ਼ਹਿਰ ਵੀ ਹਾਂ ਚਾਹ ਸੁਧ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਹ ਕੇ ਬਾਕੀ ਬਮਾਂਦਸ ਤੇ ਪੇਚੀ ਦਾ ਮਾਰ ਚੇ ਮਰਦੀ ਕੇ ਅਫਗਰ ਖਮੋਸ਼ਾ ਕੋ ਨਹੀਂ ਕੇ ਆਤੇਸ਼ ਦਾ ਮਾਰਾਂ ਫਿਰੋਜ਼ਾ ਕੋਨੇ ਸਤਗੁਰ ਦਾ ਹੌਸਲਾ ਦੇਖ ਕੀ ਹੋਇਆ ਔਰ ਰਮਜ਼ੇਬ ਤੇ ਉਹਦੇ ਐਲਕਾਰੋ ਸੁਣ ਲੋ ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ ਇਹ ਤੇ ਚਾਰ ਚਿੰਗਾਰੀਆਂ ਬੁਜਾਈਆਂ ਨੇ ਸ਼ੌਲੇ ਤੇ ਬੜਕ ਉੱਠੇ ਇਹ ਸ਼ੌਲੇ ਤੁਹਾਨੂੰ ਜਲਾ ਕੇ ਰੱਖ ਦੇਣਗੇ ਐਲਕਾਰਾ ਨੇ ਅਦ ਕੀ ਹੱਥ ਜੋੜੇ ਨੇ ਤੇ ਸਜਦਾ ਵੀ ਕੀਤਾ ਹੈ ਮਹਾਰਾਜ ਇੱਕ ਆਖਰੀ ਬਚਾ ਉਹ ਇਹ ਤੁਸੀਂ ਇਤਨਾ ਹੀ ਸਾਨੂੰ ਲਿਖ ਕੇ ਦੇ ਦਿਓ ਸਿਰਫ ਇਤ ਨਹੀਂ ਮੇਰੇ ਚਾਰ ਬੱਚੇ ਨਹੀਂ ਰਹੇ ਹੋਰ ਕੁਝ ਵੀ ਨਾ ਲਿਖੋ ਬਾਕੀ ਨੁਕਤਾ ਨਿਗਾ ਅਸੀਂ ਲਭਾਂਗੇ ਔਰੰਗਜ਼ੇਬ ਨਾਲ ਗੱਲ ਅਸੀਂ ਕਰਾਂਗੇ ਬਾਦਸ਼ਾਹ ਸਲਾਮਤ ਨਾਲ ਗੱਲ ਅਸੀਂ ਕਰਾਂਗੇ ਹੁਣ ਸਤਿਗੁਰ ਨੇ ਜਿਸ ਢੰਗ ਨਾਲ تسلیم کیتا ہے بڑے ਧਿਆਨ ਨਾਲ ਸੁਣਨਾ ਮਹਾਰਾਜ ਕਹਿੰਦੇ ਨੇ ਸੰਗ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕੰਦ ਬੜੇ ਧਿਆਨ ਨਾਲ ਸੁਣਨਾ ਜ਼ਰੀ ਕਹਿੰਦੇ ਨੇ ਸੋਨੇ ਨੂੰ ਕਾਸਾ ਕਹਿੰਦੇ ਨੇ ਪਿਆਲੇ ਸੰਗ ਕਹਿੰਦੇ ਨੇ ਪੱਥਰ ਨੂੰ ਸੰਗ ਦਿਲ ਇਹ ਤੇ ਪੱਥਰ ਦਿਲ ਹੈ ਸੰਗ ਪੱਥਰ ਨੂੰ ਕਹਿੰਦੇ ਨੇ ਫਾਰਸੀ ਦੇ ਕਾਸਾ ਪਿਆਲੇ ਨੂੰ ਕਹਿੰਦੇ ਨੇ ਜ਼ਰੀ ਸੋਨੇ ਨੂੰ ਕਹਿੰਦੇ ਨੇ ਸਿਮੀ ਚਾਂਦੀ ਨੂੰ ਕਹਿੰਦੇ ਨੇ ਮਹਾਰਾਜ ਜੀ ਕਹਿੰਦੇ ਨੇ ਸੰਘੇ ਬਦਗੋ ਗਰ ਅਗਰ ਕਾਸਾ ਹੈ ਜ਼ਰੇ ਸ਼ੇਕੰਦ ਬਦ ਕਲਾਮ ਮਨੁਖ ਦੋਸ਼ਟ ਮਨਕ ਇੱਕ ਵਜਨੇ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮੈਂ ਕਬੂਲ ਕਰਦਾ ਮੈਂ ਮੰਨਦਾ ਤੇ ਅੰਨ ਨਾਲ ਸੁਣਨਾ ਸੰਗੇ ਬਦਗੋ ਗਰ ਅਗਨ ਕਾਸਾਏ ਜ਼ਰੇ ਸ਼ਿਕਨ ਇੱਕ ਜ਼ਾਲਮ ਮਨੁੱਖ ਵਜਨੇ ਪੱਥਰ ਝੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ ਮੈਂ ਮੰਨਦਾ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਪਰ ਕੀਮਤੇ ਸੰਗ ਨੇ ਫਜ਼ਾਇਦ ਬਜ਼ਰ ਕਮ ਨਾ ਸ਼ੋ ਔਰੰਗਜ਼ੇਬ ਤੇ ਉਹਦੇ ਅਹਲਕਾਰੋ ਇੱਕ ਗੱਲ ਸੁਣ ਲਓ ਟੁੱਟ ਕੇ ਵੀ ਸੋਨੇ ਦੇ ਪਿਆਰੇ ਦੀ ਕੀਮਤ ਕੋਈ ਘਟਣੀ ਨਹੀਂ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਟੁੱਟ ਕੇ ਵੀ ਇਤਿਹਾਸ ਮੇਰੇ ਬੱਚਿਆਂ ਨੂੰ ਸ਼ਹੀਦ ਆਖੇਗਾ ਨਾ ਟੁੱਟ ਕੇ ਵੀ ਔਰੰਗਜ਼ੇਬ ਇਤਿਹਾਸ ਤੈਨੂੰ ਜ਼ਾਲਮ ਆਖੇ ਤੈਨੂੰ ਜ਼ਾਲਮ ਉਹਨਾ ਤਿੰਨ ਅਨਕਾਰਾਂ ਨੇ ਸਜਦਾ ਕੀਤਾ ਹੈ ਕਿ ਰੂਹੇ ਜ਼ਮੀਨ ਦੇ ਚ ਪਹਿਲੀ ਦਫਾ ਇੱਕ ਐਸਾ ਔਲੀਆ ਦੇਖ ਰਹੇ ਆਂ ਜੋ ਬਿਲਕੁਲ ਅੱਲਾ ਦਾ ਹੀ ਰੂਪ ਹੈ ਅੱਲਾ ਦਾ ਹੀ ਰੂਪ ਹੈ ਸ਼ਾਇਦ ਆਪ ਨੂੰ ਪਤਾ ਹੋਵੇ 52 ਕਵੀਆਂ ਦੇ ਚੋਂ ਕਵੀ ਜਮਾਲ ਹੁਸੈਨ ਵੀ ਸਨ ਉਹਨਾਂ ਨੇ ਰੁਬਾਈ ਦੇ ਚ ਕਹੀ ਦਿੱਤਾ ਹੈ ਤਜੱਲਾ ਤੇਰੀ ਜ਼ਾਤ ਕਾ ਸੂਬਾ ਸੋ ਹੈ جے در دیکھتا ہوں उधर تو ہی تو ہے دیدار خدا گر نہیں جس نے دیکھا गोविंद सिंह کو دیکھو وہ ہی ہو وہ ہے جمال حسین تے ایتھے تک کہندا انہاں دن اہلکاراں نے بھی کہہ دیتا تسی ایسے اولیاء ہو اللہ دی جھلک ملدی ہے پھڑے کولو اللہ دی جھلک ملدی ہے اس সম্বন্ধে ਸੋਨੇ ਉਮਰੀ ਦੇ ਜੋ ਲਾਲਾ ਦੌਲਤ ਰਾਏ ਨੇ ਲਿਖਿਆ ਹੈ ਔਰ ਅਲਾ ਯਾਰ ਖਾਨੇ ਨੇ ਲਿਖਿਆ ਹੈ ਔਰ ਕਵੀ ਸੰਤੋਖ ਸਿੰਘ ਨੇ ਲਿਖਿਆ ਹੈ ਇਹ ਮੈਂ ਬਾਕੀ ਹਾਜ਼ਰੀਆਂ ਦੇ ਵਿੱਚ ਤੁਹਾਡੇ ਸਾਹਮਣੇ ਜੋ ਹੈ ਸਪਸ਼ਟ ਕਰਨ ਦੀ ਕੋਸ਼ਿਸ਼ ਕਰਾਂਗਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਮਰ ਦੇਨ ਨੂੰ ਅਸੀਂ ਢੰਗ ਨਾਲ ਉਜਾਗਰ ਨਹੀਂ ਕਰ ਸਕੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਜੋ افغانستان ਦਾ ਹਾਲ ਹੋਇਆ ਤੁਰਕਮੇਨਿਸਤਾਨ ਉਜ਼ਬੇਕਿਸਤਾਨ ਈਰਾਨ ਦਾ ਹਾਲ ਹੋਇਆ ਇਹੀ ਹਾਲ ਹਿੰਦੁਸਤਾਨ ਦਾ ਹੋਣਾ ਸੀ ਇੱਥੇ ਵੀ ਇੱਕ ਰਹਿ ਜਾਣਾ ਸੀ ਦੂਜੇ ਤੀਜੇ ਚੌਥੇ ਨਹੀਂ ਹੋਣੇ ਸਕੇ ਕਵੀ ਸੰਤੋਖ ਸਿੰਘ ਦੀ ਦਾ ਛੰਦ ਸਰਵਨ ਕਰ ਲਓ ਮੈਂ ਸਮਾਪਤੀ ਕਰਾਂ ਉਹ ਕਹਿੰਦੇ ਨੇ ਛਾਏ ਜਾਂਦੀ ਇਕਤਾ ਇੱਕੋ ਹੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਤਮਾਮ ਹਿੰਦੂ ਨੇ ਕਲਾ ਸਿੱਖਣੇ ਕਲਾਈ ਇਤਿਹਾਸਕ ਸਥਾਨ ਵੀ ਰਹਿ ਗਏ ਇੱਕੋ ਇੱਕ ਦੂਜੇ ਨੂੰ ਬਰਦਾਸ਼ਤ ਹੀ ਨਹੀਂ ਕਰਨਾ ਦੂਜੇ ਨੂੰ ਕਬੂਲ ਨਹੀਂ ਕਰਨਾ ਛਾਏ ਜਾਂਦੀ ਇਕਤਾ ਅਨੇਕਤਾ ਬਿਲਾਏ ਜਾਂਦੇ ਹੋਵਤ ਕੁਚੇਲਤਾ ਕਤੇਬਨ ਕੁਰਾਨ ਕੇ ਪਪ ਹੀ ਪਰਪੱਕ ਜਾਤੇ ਧਰਮ ਦਸਕ ਜਾਤੇ ਬਰਨ ਗਰਕ ਜਾਤੇ ਸਹਿਤ ਵਿਦਾਨ ਕੇ ਦੇਵੀ ਦੇਵ ਦੇਹਰੇ ਸੰਤੋਖ ਸਿੰਘ ਦੂਰ ਹੋਤੇ ਰੀਤ ਮਿਟ ਜਾਂਦੀ ਕਥਾ ਬੇਦਨ ਪੁਰਾਨ ਕੇ ਇਹ ਜੋ ਵੇਦਾਂ ਦੀ ਕਥਾ ਹੈ ਰਾਮਾਇਣ ਦੀ ਕਥਾ ਹੈ ਗੀਤਾ ਦੀ ਕਥਾ ਹੈ ਇਹ ਦੇਵੀ ਦੇਵਤਾਵਾਂ ਦੇ ਜੋ ਗੀਤ ਨੇ ਮੰਦਰ ਤੇ ਗੁੰਬਦ ਦੇਵੀ ਦੇਵ ਦੇਵਰੇ ਸੰਤੋਖ ਸਿੰਘ ਦੂਰ ਹੋਤੇ ਰीत मिट ਜਾਂਦੀ ਕਥਾ ਬੇਦਨ ਪੁਰਾਨ ਕੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ ਮੂਰਤ ਨਾ ਹੋਤੀ ਜੋਪੇ ਕਰਣਾ ਨਿਦਾਨ ਕੀ ਇਹ ਬਖਸ਼ਿਸ਼ ਭਰੀ ਮੂਰਤੀ ਜੇ ਨਾ ਹੁੰਦੀ ਨਾ ਭਾਰਤ ਦੇ ਵਿੱਚ ਬੋਧ ਧਰਮ ਹੋਣਾ ਸੀ ਨਾ ਜੈਨ ਧਰਮ ਨਾ ਹਿੰਦੂ ਧਰਮ ਇੱਕੋ ਹੀ ਚਾਹੀ ਜاتی ਇਕਤਾ ਇਹ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੇਣ ਉਹਨਾਂ ਦੀ ਬਖਸ਼ਿਸ਼ ਵੀ ਪ੍ਰਮਾਤਮਾ ਦੇ ਬਗੀਚੇ ਚ ਵੱਖ-ਵੱਖ ਫੁੱਲ ਨੇ ਇਹਨਾਂ ਨੂੰ ਖੜੰਡ ਬਰਬਾਦ ਨਾ ਕਰੋ ਇਹ ਸਭ ਫੁੱਲ ਨੇ ਔਰ ਗੁਲਿਸਤਾਂ ਅਨੇਕਾਂ ਤਰ੍ਹਾਂ ਦੇ ਫੁੱਲਾਂ ਨਾਲ ਹੀ ਸ਼ੋਭਾ ਪਾਉਂਦਾ ਹੈ ਪ੍ਰਭੂ ਦਾ ਸਜਾਇਆ ਹੋਇਆ ਬਗੀਚਾ ਹੈ ਤੁਸੀਂ ਇਸ ਤੋਂ ਨਾਬੂਧ ਨਾ ਕਰੋ ਇੱਕ ਕੋਈ ਫੁੱਲ ਰੱਖਣਾ ਹੈ ਬਾਕੀਆਂ ਨੂੰ ਬਰਬਾਦ ਕਰਨਾ ਹੈ ਮਹਾਰਾਜ ਕਹਿਣ ਲੱਗੇ ਮੈਂ ਨਹੀਂ ਹੋਣ ਦੇਣਾ ਤਸਾਂ ਜੀ ਮਸਕੀਨ ਜੱਤੀ ਆਪਾਂ ਖਤਾ ਦੇਖੀ ਬਹੁਤ ਹੀ ਸ਼ਾਨਦਾਰ ਸੀ ਬਹੁਤ ਹੀ ਵਧੀਆ ਸੀ ਤੁਹਾਨੂੰ ਕਿਸਾਨ ਲਈ ਕਮਿਸ਼ਨ ਕਰਕੇ ਨਹੀਂ ਲਾਜ਼ਮ ਕਰਿਓ ਤਾ ਨਾ ਘਟੇ ਸਕੇ